ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦਾਸਪੁਰ ਸ਼ਹਿਰ ਦੇ, ਜੋ ਕਿ ਤਕਰੀਬਨ ਤੀਹ ਫੁੱਟ ਤੱਕ ਉੱਚਾ ਦੱਸਿਆ। ਉਸ ਥਾਂ ਤੇ ਕਾਫੀ ਸਾਰੇ ਪੰਛੀ ਦਿਸ ਰਹੇ ਹੈ। ਅਲਾਸਕਾ, ਕੈਨੇਡਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅਤੇ ਜਿਵੇਂ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਅੱਜ ਜਾ ਰਹੇ ਹਾਂ ਕੇਸ਼ੋਪੁਰ ਛੰਬ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਅਤੇ ਇਸ ਦੀ ਫਤਿਹਗੜ੍ਹ ਸਾਹਿਬ ਤੋਂ ਦੂਰੀ ਤਕਰੀਬਨ ਦੋ ਸੌ ਵੀਹ ਕਿਲੋਮੀਟਰ ਦੀ ਬਣਦੀ ਹੈ। ਇਸ ਦੇ ਨਾਲ ਹੀ ਮੈਂ ਦੱਸ ਦਿਆਂ ਕਿ ਕੇਸ਼ੋਪੁਰ ਛੰਬ ਇੱਕ ਵੈਟਲੈਂਡ ਹੈ, ਜਿਹਨੂੰ ਕਿ ਰਾਮਸਰ ਸਾਈਟ ਦਾ ਵੀ ਦਰਜਾ ਮਿਲਿਆ ਹੋਇਆ ਹੈ, ਜੋ ਕਿ ਗੁਰਦਾਸਪੁਰ ਸ਼ਹਿਰ ਤੋਂ ਤਕਰੀਬਨ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਦੇ ਨਾਲ ਹੀ ਗੱਲ ਕਰੀਏ ਇਹਦੇ ਏਰੀਏ ਦੀ, ਤਾਂ ਇਹ ਤਕਰੀਬਨ ਸਾਢੇ ਅੱਠ ਸੌ ਏਕੜ ਦੇ ਵਿੱਚ ਫੈਲਿਆ ਹੋਇਆ। ਸੋ ਇੱਥੋਂ ਤੁਹਾਨੂੰ ਇਹ ਪਤਾ ਲੱਗ ਗਿਆ ਹੋਣਾ ਕਿ ਇਹਦਾ ਏਰੀਆ ਹੀ ਇੰਨਾ ਜ਼ਿਆਦਾ ਹੈ ਕਿ ਇਹਨੂੰ ਇੱਕ ਦਿਨ ਦੇ ਵਿੱਚ ਜਾਂ ਕੁਝ ਘੰਟਿਆਂ ਦੇ ਵਿੱਚ ਘੁੰਮਣਾ ਤਾਂ ਬਿਲਕੁਲ ਵੀ ਪੋਸੀਬਲ ਨਹੀਂ। ਇਸ ਦੇ ਲਈ ਘੱਟੋ ਘੱਟ ਦੋ ਦਿਨ ਦਾ ਸਮਾਂ ਜ਼ਰੂਰ ਚਾਹੀਦਾ ਹੈ ਇਹਨੂੰ ਪੂਰੀ ਤਰ੍ਹਾਂ ਐਕਸਪਲੋਰ ਕਰਨ ਲਈ, ਅਤੇ ਹੋ ਸਕਦਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੋ ਦਿਨ ਦੇ ਵਿੱਚ ਵੀ ਐਕਸਪਲੋਰ ਨਾ ਕਰ ਸਕੋ। ਇਸ ਦੇ ਨਾਲ ਹੀ ਅੱਜ ਆਪਾਂ ਉੱਥੇ ਦੋ ਕੁ ਘੰਟੇ ਹੀ ਰੁਕਾਂਗੇ, ਜਿੰਨਾ ਹੋ ਸਕੇ ਉਨੇ ਸਮੇਂ ਦੇ ਵਿੱਚ ਹੀ ਐਕਸਪਲੋਰ ਕਰਾਂਗੇ, ਕਿਉਂਕਿ ਆਪਾਂ ਉੱਥੇ ਬਹੁਤਾ ਟਾਈਮ ਨਹੀਂ ਰੁਕ ਸਕਦੇ, ਕਿਉਂਕਿ ਆਉਣ ਜਾਣ ਦੇ ਵਿੱਚ ਕਾਫੀ ਸਮਾਂ ਲੱਗਦਾ ਹੈ ਅਤੇ ਸ਼ਡਿਊਲ ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ ਉੱਥੇ ਆਪਾਂ ਸਟੇ ਵੀ ਨਹੀਂ ਕਰ ਸਕਦੇ। ਇਸ ਸਮੇਂ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਇੱਕ ਦਰਿਆ ਦੇ ਉੱਤੋਂ ਲੰਘ ਰਹੇ ਹਾਂ, ਜੋ ਕਿ ਹੈ ਸਤਲੁਜ ਦਰਿਆ। ਇਹ ਪੰਜਾਬ ਦੇ ਪੰਜ ਦਰਿਆਵਾਂ ਦੇ ਵਿੱਚੋਂ ਇੱਕ ਹੈ, ਜੋ ਕਿ ਨੇ ਰਾਵੀ, ਬਿਆਸ, ਜੇਲਮ, ਚਨਾਬ ਅਤੇ ਸਤਲੁਜ, ਜਿਸ ਦੇ ਉੱਤੋਂ ਆਪਾਂ ਇਸ ਸਮੇਂ ਲੰਘ ਰਹੇ ਹਾਂ। ਹਾਲ ਹੀ ਵਿੱਚ ਸਤਲੁਜ ਦਰਿਆ ਕਾਫੀ ਖਬਰਾਂ ਵਿੱਚ ਰਿਹਾ, ਕਿਉਂਕਿ ਇਹਦੇ ਵਿੱਚ ਇੱਕ ਕਾਫੀ ਦੁਰਲੱਭ ਧਾਤੂ ਜੋ ਕਿ ਹੈ ਟੈਂਟਲਮ, ਉਹ ਪਾਇਆ ਗਿਆ, ਜੋ ਕਿ ਇਲੈਕਟ੍ਰੋਨਿਕ ਪਾਰਟਸ ਬਣਾਉਣ ਦੇ ਵਿੱਚ ਕੰਮ ਆਉਂਦਾ ਹੈ। ਇਸ ਦੇ ਨਾਲ ਹੀ ਮੈਂ ਦੱਸ ਦਿਆਂ ਕਿ ਆਪਣੇ ਰਾਹ ਦੇ ਉੱਤੇ ਹੀ ਪੰਜ ਦਰਿਆਵਾਂ ਦੇ ਵਿੱਚੋਂ ਇੱਕ ਹੋਰ ਦਰਿਆ, ਜੋ ਕਿ ਹੈ ਬਿਆਸ ਦਰਿਆ, ਉਹ ਵੀ ਦੇਖਣ ਨੂੰ ਮਿਲੂਗਾ। ਸੋ ਇਹ ਹੈ ਜੀ ਬਿਆਸ ਦਰਿਆ। ਇੱਥੋਂ ਤਕਰੀਬਨ ਡੇਢ ਸੌ ਕਿਲੋਮੀਟਰ ਦੀ ਦੂਰੀ ਤੇ ਸਤਲੁਜ ਅਤੇ ਬਿਆਸ ਦੋਨੋਂ ਦਰਿਆ ਮਿਲ ਕੇ ਉੱਤਰ ਭਾਰਤ ਦਾ ਸਭ ਤੋਂ ਵੱਡਾ ਵੈਟਲੈਂਡ ਬਣਾਉਂਦੇ ਹੈ, ਜੋ ਕਿ ਹੈ ਹਰੀਕੇ ਪੱਤਣ, ਜੋ ਕਿ ਤਕਰੀਬਨ ਦਸ ਹਜ਼ਾਰ ਏਕੜ ਦੇ ਵਿੱਚ ਫੈਲਿਆ ਹੋਇਆ। ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਅਤੇ ਇੱਥੋਂ ਸਿੱਧਾ ਆਪਾਂ ਹੁਣ ਕੇਸ਼ੋਪੁਰ ਛੰਬ ਵੱਲ ਜਾਵਾਂਗੇ, ਤਾਂ ਫਿਰ ਕੈਮਰਾ ਸਿੱਧਾ ਉੱਥੇ ਹੀ ਪਹੁੰਚ ਕੇ ਔਨ ਕਰਦੇ ਹਾਂ। ਸੋ ਇਹ ਹਰੀ ਭਰੀ ਸੜਕ ਜਾਂਦੀ ਹੈ ਕੇਸ਼ੋਪੁਰ ਛੰਬ ਤੱਕ ਅਤੇ ਜਿਵੇਂ ਤੁਹਾਨੂੰ ਸਾਹਮਣੇ ਦਿਖਣੇ ਸ਼ੁਰੂ ਹੋ ਗਏ ਹੋਣਗੇ ਸਾਈਨ ਬੋਰਡਸ ਲੱਗੇ, ਜੋ ਕਿ ਕੇਸ਼ੋਪੁਰ ਛੰਬ ਦੀ ਐਂਟਰੈਂਸ ਦੇ ਉੱਤੇ ਲੱਗੇ ਹੋਏ ਹੈ, ਅਤੇ ਇਸ ਦੇ ਨਾਲ ਹੀ ਆਪਾਂ ਹੁਣ ਕੇਸ਼ੋਪੁਰ ਛੰਬ ਪਹੁੰਚ ਚੁੱਕੇ ਹਾਂ। ਸੋ ਇੱਥੇ ਆਉਂਦੇ ਹੀ ਸਭ ਤੋਂ ਪਹਿਲਾਂ ਆਪਾਂ ਨੂੰ ਤਿੰਨ ਬੋਰਡ ਲੱਗੇ ਦਿਸਦੇ ਹੈ, ਜਿਹਦੇ ਉੱਤੇ ਇੱਥੇ ਦਾ ਮੈਪ, ਇਸ ਥਾਂ ਬਾਰੇ ਕੁਝ ਜਾਣਕਾਰੀ ਅਤੇ ਇੱਥੇ ਪਾਏ ਜਾਣ ਵਾਲੇ ਕੁਝ ਆਮ ਪੰਛੀਆਂ ਬਾਰੇ ਦੱਸਿਆ ਹੋਇਆ। ਸੋ ਜਿਹੜੇ ਉਹ ਬੋਰਡ ਪੜ੍ਹੇ ਆਪਾਂ, ਉੱਥੋਂ ਦੋ ਰਸਤੇ ਅੱਗੇ ਜਾਂਦੇ ਹਾਂ, ਇੱਕ ਵਾਚ ਟਾਵਰ ਵੱਲ, ਇੱਕ ਬਰਡ ਹਾਈਡ ਵੱਲ। ਸੋ ਆਪਾਂ ਸਭ ਤੋਂ ਪਹਿਲਾਂ ਵਾਚ ਟਾਵਰ ਵੱਲ ਜਾ ਰਹੇ ਹਾਂ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਅੰਦਰ ਤੁਰਨ ਵਾਲੇ ਰਸਤੇ ਵੀ ਕਾਫੀ ਵਧੀਆ ਬਣੇ ਹੋਏ ਹੈ ਅਤੇ ਕਾਫੀ ਹਰੇ ਭਰੇ ਹੈ। ਸੋ ਤਕਰੀਬਨ ਸੌ ਕੁ ਮੀਟਰ ਤੁਰਨ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਵਾਚ ਟਾਵਰ ਤੇ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਇਹ ਕਾਫੀ ਉੱਚਾ ਹੈ, ਜੋ ਕਿ ਤਕਰੀਬਨ ਤੀਹ ਫੁੱਟ ਤੱਕ ਉੱਚਾ ਦੱਸਿਆ ਗਿਆ ਹੈ। ਸੋ ਹੁਣ ਇਹਦੇ ਉੱਤੇ ਚੱਲ ਕੇ ਦੇਖਦੇ ਹਾਂ। ਇਹਦੇ ਉੱਤੇ ਮੁੱਖ ਦੋ ਥਾਵਾਂ ਬਣੀਆਂ ਹੋਈਆਂ ਜਿੱਥੇ ਆਪਾਂ ਰੁੱਕ ਕੇ ਦੇਖ ਸਕਦੇ ਹਾਂ। ਤਾਂ ਆਪਾਂ ਸਭ ਤੋਂ ਉੱਚੀ ਵਾਲੀ ਥਾਂ ਤੇ ਚੱਲਦੇ ਹਾਂ ਅਤੇ ਦੇਖਦੇ ਹਾਂ।
ਇਸ ਦੇ ਨਾਲ ਹੀ ਵਾਚ ਟਾਵਰ ਦਾ ਕੰਮ ਹੀ ਇਹ ਹੁੰਦਾ ਕਿ ਆਪਾਂ ਇਹਦੇ ਉੱਤੇ ਜਾ ਕੇ ਖੜ੍ਹ ਸਕੀਏ ਅਤੇ ਦੇਖ ਸਕੀਏ ਕਿ ਕਿਹੜੇ ਪਾਸੇ ਪੰਛੀ ਜ਼ਿਆਦਾ ਨੇ, ਤਾਂ ਕਿ ਫਿਰ ਆਪਾਂ ਨੀਚੇ ਉਤਰ ਕੇ ਉਸ ਪਾਸੇ ਜਾਈਏ ਅਤੇ ਪੰਛੀਆਂ ਨੂੰ ਹੋਰ ਨੇੜੇ ਤੋਂ ਦੇਖ ਸਕੀਏ। ਇਸ ਦੇ ਨਾਲ ਹੀ ਇਹ ਵਾਚ ਟਾਵਰ ਹੈ ਜਿਹੜਾ, ਇਹ ਵੀ ਕਾਫੀ ਚੰਗੀ ਤਰ੍ਹਾਂ ਬਣਿਆ ਹੋਇਆ ਸੀ ਅਤੇ ਮੇਨਟੇਨ ਕੀਤਾ ਗਿਆ ਸੀ। ਇਸ ਦੇ ਉੱਤੇ ਮੈਨੂੰ ਕੋਈ ਵੀ ਇਹੋ ਜਿਹਾ ਖਤਰਾ ਨਹੀਂ ਲੱਗਿਆ ਕਿ ਇਹ ਟੁੱਟ ਸਕਦਾ ਹੈ ਜਾਂ ਇੱਥੋਂ ਗਿਰ ਸਕਦੇ ਹੈ, ਭਾਵ ਕਿ ਇਹ ਕਾਫੀ ਸੇਫ ਬਣਿਆ ਹੋਇਆ। ਸੋ ਇਸੇ ਤਰ੍ਹਾਂ ਆਪਾਂ ਹੁਣ ਪਹੁੰਚ ਗਏ ਹਾਂ ਇਹਦੇ ਸਭ ਤੋਂ ਉੱਚੇ ਸਪੌਟ ਤੇ, ਜਿੱਥੋਂ ਇਹਦਾ ਪੂਰਾ ਵਿਊ ਮਿਲੂਗਾ ਆਪਾਂ ਨੂੰ ਵੈਟਲੈਂਡ ਦਾ। ਸੋ ਜਿਵੇਂ ਹੁਣ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਕਿ ਇਹ ਕਿੰਨਾ ਜ਼ਿਆਦਾ ਵੱਡਾ ਹੈ। ਇੱਥੋਂ ਤੱਕ ਕਿ ਕੈਮਰੇ ਨਾਲ ਵੀ ਇਹਦਾ ਦੂਜਾ ਸਿਰਾ ਦੇਖਣਾ ਬਹੁਤ ਮੁਸ਼ਕਿਲ ਹੈ। ਕੈਮਰਾ ਤਾਂ ਦੂਰ ਦੀ ਗੱਲ, ਅੱਖਾਂ ਦੇ ਨਾਲ ਵੀ ਇਹਦਾ ਦੂਜਾ ਕਿਨਾਰਾ ਜਿਹੜਾ ਉਹ ਨਹੀਂ ਦਿਖਦਾ। ਸੋ ਹੁਣ ਨੀਚੇ ਉਤਰ ਕੇ ਸੱਜੇ ਪਾਸੇ ਵੱਲ ਚੱਲਦੇ ਹਾਂ, ਕਿਉਂਕਿ ਉੱਧਰ ਕਾਫੀ ਪੰਛੀ ਦਿਸ ਰਹੇ ਹੈ। ਸੋ ਹੁਣ ਨੀਚੇ ਉਤਰਨ ਤੋਂ ਬਾਅਦ ਆਪਾਂ ਇਹ ਰਸਤੇ ਦੇ ਉੱਤੇ ਚੱਲਦੇ ਹੋਏ ਆਪਣੇ ਸਪੌਟ ਤੱਕ ਪਹੁੰਚਦੇ ਹਾਂ। ਵੈਸੇ ਮੈਂ ਇੱਕ ਗੱਲ ਹੋਰ ਦੇਖੀ ਇੱਥੇ ਕਿ ਜਿਹੜੀ ਵੈਜੀਟੇਸ਼ਨ ਉੱਗੀ ਹੋਈ ਹੈ ਆਸੇ-ਪਾਸੇ, ਇਹਦੇ ਨਾਲ ਵੀ ਪੰਛੀਆਂ ਨੂੰ ਕਾਫੀ ਔਖਾ ਹੋ ਜਾਂਦਾ ਸਪੌਟ ਕਰਨਾ ਇਹਦੇ ਵਿੱਚ। ਵਾਚ ਟਾਵਰ ਦੇ ਉੱਪਰੋਂ ਮੈਨੂੰ ਇੱਥੇ ਕੋਈ ਬਰਡ ਨਹੀਂ ਦਿਖ ਰਿਹਾ ਸੀ, ਪਰ ਜਦ ਮੈਂ ਨੀਚੇ ਉਤਰ ਕੇ ਇੱਥੇ ਚੱਲਣ ਲੱਗਿਆ ਤਾਂ ਆਸੇ-ਪਾਸੇ ਤੋਂ ਕਿੰਨੇ ਹੀ ਬਰਡ ਉੱਡ ਰਹੇ ਸੀਗੇ। ਸੋ ਹੁਣ ਇਹਨਾਂ ਵਿੱਚ ਵੀ ਧਿਆਨ ਨਾਲ ਦੇਖਣਾ ਪੈਣਾ, ਕੁਝ ਪਤਾ ਨਹੀਂ ਕਿੱਥੇ ਕਿਹੜਾ ਪੰਛੀ ਬੈਠਾ ਹੋਵੇ। ਸੋ ਇਹ ਇੱਥੇ ਇੱਕ ਹੋਰ ਪੁਆਇੰਟ ਬਣਿਆ ਹੋਇਆ ਜਿੱਥੇ ਤੁਸੀਂ ਖੜ੍ਹ ਕੇ ਦੇਖ ਸਕਦੇ ਹੋ, ਪਰ ਆਪਾਂ ਇਸ ਤੋਂ ਅੱਗੇ ਉਸ ਪਾਸੇ ਜਾਵਾਂਗੇ ਕਿਉਂਕਿ ਉਸ ਪਾਸੇ ਹੀ ਉਹ ਥਾਂ ਹੈ ਜਿੱਥੇ ਉਹ ਪੰਛੀ ਦਿਸ ਰਹੇ ਸੀ ਕਾਫੀ ਸਾਰੇ। ਸੋ ਆਪਾਂ ਉੱਥੇ ਟਰਾਈ ਕਰਾਂਗੇ ਜੇ ਉਹਨਾਂ ਦੇ ਲੈਵਲ ਤੇ, ਯਾਨੀ ਕਿ ਗਰਾਊਂਡ ਲੈਵਲ ਤੇ ਬੈਠ ਕੇ ਵੀਡੀਓ ਬਣਾ ਸਕੀਏ। ਸੋ ਸਾਹਮਣੇ ਬਿਲਕੁਲ ਉਸ ਥਾਂ ਤੇ ਕਾਫੀ ਸਾਰੇ ਪੰਛੀ ਦਿਸ ਰਹੇ ਹੈ। ਸੋ ਕੈਮਰੇ ਦੇ ਨਾਲ ਤੁਹਾਨੂੰ ਮੈਂ ਹੋਰ ਨੇੜੇ ਤੋਂ ਦਿਖਾਉਂਦਾ। ਇਹ ਹੈ ਉਹ ਥਾਂ ਜਿਹਦੀ ਮੈਂ ਗੱਲ ਕਰ ਰਿਹਾ ਸੀ। ਤੁਸੀਂ ਵੀ ਦੇਖ ਸਕਦੇ ਹੋ ਇੱਥੇ ਕਈ ਤਰ੍ਹਾਂ ਦੇ ਪੰਛੀ ਦਿਸ ਰਹੇ ਹੈ, ਦੋਨੋਂ ਮਾਈਗ੍ਰੇਟਰੀ ਅਤੇ ਨਾਨ ਮਾਈਗ੍ਰੇਟਰੀ ਬਰਡਸ ਇੱਥੇ ਹੈਗੇ ਨੇ। ਪ੍ਰਵਾਸੀ ਪੰਛੀਆਂ ਦੀ ਮੈਂ ਗੱਲ ਕਰਾਂ ਤਾਂ ਉਹਨਾਂ ਵਿੱਚੋਂ common coot, northern shoveler, northern pintail, common pochard ਵਰਗੇ ਕਈ ਪੰਛੀ ਦਿਸ ਰਹੇ ਇੱਥੇ। ਇਸ ਦੇ ਨਾਲ ਹੀ ਇੱਕ ਹੋਰ ਪੰਛੀ ਜੋ ਕਿ ਹੈ ਤਾਂ ਇੱਥੇ ਦਾ ਹੀ ਨਾਨ ਮਾਈਗ੍ਰੇਟਰੀ ਬਰਡ ਅਤੇ ਕਾਫੀ ਕਾਮਨ ਹੈ, ਜੋ ਕਿ ਗਲੋਸੀ ਆਈਬਿਸ, ਪਰ ਮੈਂ ਪਹਿਲੀ ਵਾਰ ਦੇਖ ਰਿਹਾ, ਉਹ ਵੀ ਦਿਖਿਆ, ਸੋ ਉਹਦੀ ਵੀਡੀਓ ਬਣਾਉਂਦੇ ਹਾਂ। ਸੋ ਇਹ ਨੇ ਜੀ ਗਲੋਸੀ ਆਈਬਿਸ, ਜਾਂ ਫਿਰ ਜਿਹਨੂੰ ਪੰਜਾਬੀ ਦੇ ਵਿੱਚ ਚਮਕੀਲਾ ਬੁੱਝ ਵੀ ਕਹਿ ਦਿੰਦੇ ਆ। ਇਹ ਦੇਖਣ ਦੇ ਵਿੱਚ ਤੁਹਾਨੂੰ ਰੈੱਡ ਨੈਪਡ ਆਈਬਿਸ ਜਾਂ ਫਿਰ ਇਹਨੂੰ ਲਾਲ ਸਿਰ ਵਾਲਾ ਬੁੱਝ, ਜੋ ਆਪਾਂ ਪਹਿਲਾਂ ਵੀ ਕਾਫੀ ਵਾਰ ਦੇਖਿਆ, ਉਹਦੇ ਵਰਗਾ ਲੱਗਦਾ ਹੋਊਗਾ, ਕਿਉਂਕਿ ਇਹ ਉਹਦੇ ਹੀ ਪਰਿਵਾਰ ਵਿੱਚੋਂ ਨੇ। ਸੋ ਗੱਲ ਕਰੀਏ ਇਹਦੇ ਵਜ਼ਨ ਅਤੇ ਲੰਬਾਈ ਦੀ, ਤਾਂ ਇਹ ਲੰਬਾਈ ਦੇ ਵਿੱਚ ਡੇਢ ਫੁੱਟ ਤੋਂ ਦੋ ਫੁੱਟ ਦੋ ਇੰਚ ਤੱਕ ਲੰਮਾ ਅਤੇ ਵਜ਼ਨ ਦੇ ਵਿੱਚ ਇੱਕ ਕਿਲੋ ਤੱਕ ਭਾਰਾ ਹੋ ਸਕਦਾ। ਅਤੇ ਇਸ ਨੂੰ ਚਮਕੀਲਾ ਬੁੱਝ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਜਦੋਂ ਪੂਰੀ ਧੁੱਪ ਹੁੰਦੀ ਹੈ ਤਾਂ ਇਹਨਾਂ ਦੇ ਖੰਭ ਹੈ ਜਿਹੜੇ ਉਹ ਅਲੱਗ-ਅਲੱਗ ਰੰਗਾਂ ਦੇ, ਜਿਵੇਂ ਕਿ ਲਾਲ, ਸੰਤਰੀ, ਗੁਲਾਬੀ, ਜਾਮਣੀ ਦਿਸਦੇ ਹੈ। ਇਸ ਦੇ ਨਾਲ ਹੀ ਇਹ ਇਹੋ ਜਿਹੀਆਂ ਹੀ ਥਾਵਾਂ ਜੋ ਕਿ ਪਾਣੀ ਦੇ ਨੇੜੇ ਹੋਣ, ਉੱਥੇ ਰਹਿਣਾ ਪਸੰਦ ਕਰਦੇ ਹੈ, ਕਿਉਂਕਿ ਪਾਣੀ ਦੇ ਨੇੜੇ ਜ਼ਮੀਨ ਪੋਲੀ ਹੁੰਦੀ ਹੈ, ਜਿਹਦੇ ਨਾਲ ਖਾਣ ਲਈ ਕੀੜੇ ਆਸਾਨੀ ਨਾਲ ਮਿਲ ਜਾਂਦੇ ਹੈ।
ਸੋ ਹੁਣ ਮੈਂ ਬਰਡ ਹਾਈਡ ਵੱਲ ਜਾ ਰਿਹਾ ਕਿਉਂਕਿ ਬਰਡ ਹਾਈਡ ਦੇ ਵਿੱਚੋਂ ਪੰਛੀਆਂ ਦੇ ਨੇੜੇ ਜਾਣਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਅਤੇ ਦੇਖਦੇ ਹਾਂ ਆਪਾਂ ਨੂੰ ਕਿਹੜੇ ਪੰਛੀਆਂ ਦੀ ਵੀਡੀਓ ਬਣਾਉਣ ਨੂੰ ਮਿਲਦੀ ਹੈ। ਸੋ ਇਸੇ ਤਰ੍ਹਾਂ ਰਸਤੇ 'ਤੇ ਜਾਂਦੇ ਹੋਏ ਮੈਨੂੰ ਇੱਕ ਹੋਰ ਪੰਛੀ ਉਸ ਪਾਸੇ ਬੈਠਾ ਦਿਸਿਆ, ਉਹਦੀ ਵੀਡੀਓ ਬਣਾਉਂਦੇ ਹਾਂ। ਸੋ ਇਹ ਹੈ ਜੀ ਗ੍ਰੇਟ ਈਗਰੇਟ, ਜਾਂ ਫਿਰ ਜਿਹਨੂੰ ਵੱਡਾ ਸਫੇਦ ਬਗਲਾ ਵੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ। ਇਸ ਦੀਆਂ ਦੋ ਕਿਸਮਾਂ ਪਾਈਆਂ ਜਾਂਦੀਆਂ, ਇੱਕ ਮੋਡੈਸਟਾ ਤੇ ਇੱਕ ਐਲਬਾ। ਮੋਡੈਸਟਾ ਜਿਹੜਾ ਉਹ ਆਮ ਤੌਰ ਤੇ ਭਾਰਤ ਦੇ ਵਿੱਚ ਮਿਲ ਜਾਂਦਾ ਅਤੇ ਦੂਸਰਾ ਇਹ ਐਲਬਾ ਜੋ ਕਿ ਇਸ ਸਮੇਂ ਵੀਡੀਓ ਦੇ ਵਿੱਚ ਦਿਖ ਰਿਹਾ, ਇਹ ਮਾਈਗ੍ਰੇਟਰੀ ਹੋ ਸਕਦਾ ਹੈ ਅਤੇ ਸਰਦੀਆਂ ਦੇ ਵਿੱਚ ਅਕਸਰ ਹੀ ਸੈਂਟਰਲ ਏਸ਼ੀਆ ਤੋਂ ਜਿਵੇਂ ਕਿ ਕਜ਼ਾਕਿਸਤਾਨ, ਮੰਗੋਲ ਅਤੇ ਚਾਈਨਾ ਵੱਲੋਂ ਭਾਰਤ ਆਉਂਦਾ। ਇਸ ਦੇ ਨਾਲ ਹੀ ਗੱਲ ਕਰੀਏ ਇਹਦੇ ਵਜ਼ਨ ਅਤੇ ਲੰਬਾਈ ਦੀ, ਤਾਂ ਇਹ ਲੰਬਾਈ ਦੇ ਵਿੱਚ ਤਿੰਨ ਤੋਂ ਸਾਢੇ ਤਿੰਨ ਫੁੱਟ ਤੱਕ ਲੰਮਾ ਅਤੇ ਵਜ਼ਨ ਦੇ ਵਿੱਚ ਸੱਤ ਸੌ ਗ੍ਰਾਮ ਤੋਂ ਡੇਢ ਕਿਲੋ ਦਾ ਹੋ ਸਕਦਾ। ਆਜੋ ਹੁਣ ਅੱਗੇ ਚੱਲਦੇ ਹਾਂ। ਇਸ ਦੇ ਨਾਲ ਹੀ ਮੈਂ ਦੱਸ ਦਿਆਂ ਕਿ ਕੇਸ਼ੋਪੁਰ ਛੰਬ ਦੇ ਵਿੱਚ ਹਰ ਸਾਲ ਸੱਠ ਦੇ ਕਰੀਬ ਵੱਖ-ਵੱਖ ਕਿਸਮਾਂ ਦੇ ਪੱਚੀ ਤੋਂ ਤੀਹ ਹਜ਼ਾਰ ਪ੍ਰਵਾਸੀ ਪੰਛੀ ਇੱਥੇ ਆਉਂਦੇ ਨੇ ਅਤੇ ਹਰ ਸਾਲ ਦੀ ਤਰ੍ਹਾਂ ਇਹਨਾਂ ਦੀ ਗਿਣਤੀ ਇਸ ਸਾਲ ਵੀ ਵਧਣ ਦੀ ਉਮੀਦ ਹੈ। ਇਹਨਾਂ ਨੂੰ ਦੇਖਣ ਦਾ ਪੀਕ ਸੀਜ਼ਨ ਹੈ ਜਿਹੜਾ ਉਹ ਦਸੰਬਰ ਤੋਂ ਜਨਵਰੀ ਦਾ ਹੁੰਦਾ ਅਤੇ ਇਸ ਦੇ ਨਾਲ ਹੀ ਚੱਲਦੇ ਹੋਏ ਇੱਕ ਹੋਰ ਪੰਛੀ ਦਿਸਿਆ। ਸੋ ਇਹ ਹੈ ਜੀ ਨਾਰਦਰਨ ਸ਼ੋਵਲਰ। ਇਸ ਦੀ ਮੈਂ ਪਹਿਲਾਂ ਵੀ ਇੱਕ ਡਿਟੇਲ ਦੇ ਵਿੱਚ ਵੀਡੀਓ ਬਣਾ ਚੁੱਕਿਆ ਹਾਂ। ਇਹ ਇੱਕ ਪ੍ਰਵਾਸੀ ਪੰਛੀ ਹੈ ਜੋ ਕਿ ਸਰਦੀਆਂ ਦੇ ਵਿੱਚ ਸਾਈਬੇਰੀਆ, ਰੂਸ ਅਤੇ ਚਾਈਨਾ ਵੱਲੋਂ ਭਾਰਤ ਆਉਂਦਾ ਅਤੇ ਇੱਥੇ ਦੇ ਵੈਟਲੈਂਡਸ ਦੇ ਵਿੱਚ ਆਮ ਹੀ ਦੇਖਣ ਨੂੰ ਮਿਲਦਾ ਹੈ। ਇਸ ਦੇ ਨਾਲ ਹੀ ਇਸ ਨੂੰ ਇਸ ਦੀ ਚੌੜੀ ਚਮਚ ਵਰਗੀ ਚੁੰਝ ਤੋਂ ਆਸਾਨੀ ਦੇ ਨਾਲ ਹੀ ਪਛਾਣਿਆ ਜਾ ਸਕਦਾ ਹੈ। ਆਜੋ ਹੁਣ ਅੱਗੇ ਚੱਲਦੇ ਹਾਂ। ਸੋ ਜਿਵੇਂ ਮੈਂ ਪਹਿਲਾਂ ਦੱਸ ਰਿਹਾ ਸੀ ਕਿ ਇੱਥੇ ਕਈ ਕਿਸਮਾਂ ਦੇ ਹਜ਼ਾਰਾਂ ਹੀ ਪੰਛੀ ਸਰਦੀਆਂ ਦੇ ਵਿੱਚ ਆਉਂਦੇ ਆ। ਸੋ ਉਹਨਾਂ ਦੀ ਗਿਣਤੀ ਕਰਨ ਲਈ ਵਰਲਡ ਵਾਈਲਡ ਲਾਈਫ ਫੰਡ ਦੀ ਭਾਰਤੀ ਟੀਮ ਹੈ ਜਿਹੜੀ ਉਹ ਇੱਥੇ ਆਉਂਦੀ ਹੈ ਅਤੇ ਉਹਨਾਂ ਦੁਆਰਾ ਇੱਥੇ ਇਹਨਾਂ ਪੰਛੀਆਂ ਦੀ ਗਿਣਤੀ ਕੀਤੀ ਜਾਂਦੀ ਹੈ। ਅਤੇ ਹੈਰਾਨੀ ਦੀ ਗੱਲ ਤਾਂ ਉਦੋਂ ਹੋਈ ਜਦੋਂ ਦੇਖਿਆ ਗਿਆ ਕਿ ਇੱਕ ਪ੍ਰਵਾਸੀ ਪੰਛੀ ਜੋ ਕਿ ਹੈ ਸਾਰਸ ਕ੍ਰੇਨ, ਉਹਨਾਂ ਦੇ ਇੱਕ ਜੋੜੇ ਨੇ ਆਪਣੇ ਆਪ ਨੂੰ ਇੱਥੇ ਦੇ ਮੌਸਮ ਦੇ ਹਿਸਾਬ ਨਾਲ ਢਾਲਿਆ ਅਤੇ ਇੱਥੇ ਪੱਕੇ ਤੌਰ ਤੇ ਰਹਿਣਾ ਸ਼ੁਰੂ ਕਰ ਦਿੱਤਾ। ਇਸ ਤੋਂ ਵੀ ਖੁਸ਼ੀ ਦੀ ਗੱਲ ਉਦੋਂ ਹੋਈ ਜਦੋਂ ਇਹਨਾਂ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਅਤੇ ਹੁਣ ਇਹਨਾਂ ਦੀ ਗਿਣਤੀ ਦੋ ਤੋਂ ਵੱਧ ਕੇ ਚਾਰ ਹੋ ਗਈ ਹੈ। ਇਸ ਦੇ ਨਾਲ ਹੀ ਗੁਰਦਾਸਪੁਰ ਜ਼ਿਲ੍ਹੇ ਦੇ ਲੋਕ ਸੰਪਰਕ ਅਫਸਰ ਜੋ ਕਿ ਨੇ ਸਰਦਾਰ ਇੰਦਰਜੀਤ ਸਿੰਘ ਹਰਪੁਰਾ, ਜੋ ਕਿ ਕਾਫੀ ਯਤਨ ਕਰ ਰਹੇ ਨੇ ਗੁਰਦਾਸਪੁਰ ਜ਼ਿਲ੍ਹੇ ਨੂੰ ਇੱਕ ਟੂਰਿਜ਼ਮ ਹੱਬ ਬਣਾਉਣ ਲਈ, ਉਹਨਾਂ ਨੇ ਇਸ ਵੈਟਲੈਂਡ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਸਰਕਾਰ ਵੱਲੋਂ ਵੀ ਕਾਫੀ ਯਤਨ ਕੀਤੇ ਜਾ ਰਹੇ ਨੇ ਇਸ ਵੈਟਲੈਂਡ ਨੂੰ ਵਿਸ਼ਵ ਪੱਧਰ ਉੱਤੇ ਸਥਾਨ ਦਿਵਾਉਣ ਲਈ ਅਤੇ ਛੇਤੀ ਹੀ ਇਸ ਵੈਟਲੈਂਡ ਦੀ ਸੁੰਦਰਤਾ ਨੂੰ ਵਧਾਉਣ ਲਈ ਹੋਰ ਵੀ ਕਈ ਕੰਮ ਕੀਤੇ ਜਾਣਗੇ। ਅਤੇ ਇਸੇ ਤਰ੍ਹਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਬਰਡ ਹਾਈਡ ਦਿਖਣਾ ਸ਼ੁਰੂ ਹੋ ਗਿਆ। ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਸਮਾਂ ਲੰਘਿਆ ਅਤੇ ਆਪਾਂ ਬਰਡ ਹਾਈਡ ਦੇ ਕੋਲ ਪਹੁੰਚ ਗਏ। ਜਲਦੀ ਤੋਂ ਜਲਦੀ ਬਰਡ ਹਾਈਡ ਦੇ ਵਿੱਚ ਜਾਂਦੇ ਹਾਂ ਤੇ ਦੇਖਦੇ ਹਾਂ ਇੱਥੇ ਕਿਹੜੇ ਪੰਛੀ ਆਪਾਂ ਨੂੰ ਨੇੜੇ ਤੋਂ ਦੇਖਣ ਦਾ ਮੌਕਾ ਮਿਲਦਾ। ਸੋ ਬਰਡ ਹਾਈਡ ਵਿੱਚੋਂ ਇਹ ਮਾਈਗ੍ਰੇਟਰੀ ਬਰਡ ਜੋ ਕਿ ਨਾਰਦਰਨ ਪਿੰਟੇਲ ਇਹ ਦਿਖ ਰਿਹਾ ਹੈ, ਇਸ ਤੋਂ ਨੇੜੇ ਵੀ ਬੈਠਾ ਹੈ। ਸੋ ਆਪਾਂ ਪਹਿਲਾਂ ਉਹਦੀ ਵੀਡੀਓ ਬਣਾਉਂਦੇ ਹਾਂ।
ਸੋ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਹੈ ਨਾਰਦਰਨ ਪਿੰਟੇਲ, ਜੋ ਕਿ ਇੱਕ ਪ੍ਰਵਾਸੀ ਪੰਛੀ ਹੈ। ਸਭ ਤੋਂ ਪਹਿਲਾਂ ਜੇ ਇਹਦੇ ਆਪਾਂ ਨਾਮ ਦੀ ਗੱਲ ਕਰੀਏ ਤਾਂ ਇਹਦੇ ਨਾਮ ਦੇ ਅੱਗੇ ਨਾਰਦਰਨ ਇਸ ਕਰਕੇ ਲੱਗਿਆ ਕਿਉਂਕਿ ਜਿਹੜੀ ਧਰਤੀ ਦਾ ਨਾਰਦਰਨ ਹਿੱਸਾ ਯਾਨੀ ਕਿ ਉੱਤਰੀ ਹਿੱਸਾ, ਉਸ ਪਾਸੇ ਜਿਹੜੇ ਦੇਸ਼ ਨੇ ਇਹ ਉੱਥੇ ਪਾਇਆ ਜਾਂਦਾ ਅਤੇ ਉੱਥੋਂ ਮਾਈਗ੍ਰੇਟ ਕਰਕੇ ਇਹ ਇੰਡੀਆ ਆਉਂਦਾ ਸਰਦੀਆਂ ਦੇ ਵਿੱਚ। ਅਤੇ ਇਸ ਦੇ ਨਾਲ ਹੀ ਇਹਦੇ ਨਾਮ ਦੇ ਪਿੱਛੇ ਯਾਨੀ ਕਿ ਨਾਰਦਰਨ ਤੋਂ ਬਾਅਦ ਜਿਹੜਾ ਪਿੰਟੇਲ ਲੱਗਿਆ ਉਹ ਇਸ ਕਰਕੇ ਲੱਗਿਆ ਕਿਉਂਕਿ ਜੇ ਇਹਨਾਂ ਦੀ ਵਿੱਚ ਤੁਸੀਂ ਮੇਲਸ ਨੂੰ ਦੇਖੋ, ਨਾਰਦਰਨ ਪਿੰਟੇਲ ਜਿਹੜੇ ਮੇਲਸ ਹੁੰਦੇ ਆ ਉਹਨਾਂ ਦੀ ਪੂੰਛ ਹੈ ਜਿਹੜੀ ਉਹ ਇੱਕ ਲੰਮੀ ਅਤੇ ਕਾਫੀ ਪੁਆਇੰਟਡ ਜਿਹੀ ਹੁੰਦੀ ਹੈ, ਜਿਹਦੇ ਕਰਕੇ ਇਹਦੇ ਨਾਮ ਦੇ ਵਿੱਚ ਇਹ ਪਿੰਟੇਲ ਲੱਗਿਆ ਅਤੇ ਇਹਦਾ ਨਾਮ ਬਣਦਾ ਨਾਰਦਰਨ ਪਿੰਟੇਲ। ਇਸ ਤੋਂ ਅੱਗੇ ਜੇ ਗੱਲ ਕਰੀਏ ਇਹਦੇ ਵਜ਼ਨ ਅਤੇ ਲੰਬਾਈ ਦੀ, ਤਾਂ ਇਹ ਲੰਬਾਈ ਦੇ ਵਿੱਚ ਡੇਢ ਫੁੱਟ ਤੱਕ ਲੰਮਾ ਅਤੇ ਵਜ਼ਨ ਦੇ ਵਿੱਚ ਸੱਤ ਸੌ ਗ੍ਰਾਮ ਤੱਕ ਹੋ ਸਕਦਾ। ਅਤੇ ਅੱਗੇ ਜੇ ਗੱਲ ਕਰੀਏ ਇਹ ਕਿਹੜੀ ਕੰਟਰੀਜ਼ ਤੋਂ ਮਾਈਗ੍ਰੇਟ ਕਰਦੇ ਆ, ਤਾਂ ਇਹ ਨਾਰਦਰਨ ਕੰਟਰੀਜ਼ ਜਿਵੇਂ ਕਿ ਪੋਲੈਂਡ, ਅਲਾਸਕਾ, ਕੈਨੇਡਾ ਅਤੇ ਮੰਗੋਲੀਆ ਉੱਥੋਂ ਮਾਈਗ੍ਰੇਟ ਕਰਦੇ ਆ ਅਤੇ ਭਾਰਤ ਸਰਦੀਆਂ ਦੇ ਵਿੱਚ ਆਉਂਦੇ ਆ। ਇਸ ਦੇ ਨਾਲ ਹੀ ਇਹ ਖਾਣ ਪੀਣ ਵਿੱਚ ਛੋਟੇ-ਮੋਟੇ ਪਾਣੀ ਵਾਲੇ ਬੂਟੇ ਅਤੇ ਹੋਰ ਪਾਣੀ ਵਾਲੇ ਕੀੜੇ ਖਾਣਾ ਪਸੰਦ ਕਰਦੇ ਆ। ਸੋ ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। ਅੰਤ ਵਿੱਚ ਮੈਂ ਤੁਹਾਨੂੰ ਵੀ ਜ਼ਰੂਰ ਰეკਮੈਂਡ ਕਰੂੰਗਾ ਇੱਥੇ ਆਉਣਾ, ਕਿਉਂਕਿ ਇੱਕ ਤਾਂ ਇਹ ਥਾਂ ਹੈ ਜਿਹੜੀ ਰੋਜ਼ ਦੇ ਸ਼ਹਿਰ ਦੇ ਸ਼ੋਰ ਸ਼ਰਾਬੇ ਤੋਂ ਬਹੁਤ ਦੂਰ ਹੈ ਅਤੇ ਇੱਥੇ ਸ਼ਰਤ ਲਗਾ ਕੇ ਮੈਂ ਕਹਿ ਸਕਦਾ ਤੁਹਾਨੂੰ ਇਹੋ ਜਿਹੇ ਪੰਛੀ ਦੇਖਣ ਨੂੰ ਮਿਲਣਗੇ ਜੋ ਸ਼ਾਇਦ ਤੁਸੀਂ ਕਦੇ ਵੀ ਨਹੀਂ ਦੇਖੇ ਹੋਣੇ। ਸੋ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਦਿਨ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।